ਬੇਅਦਬੀ ਦਲ ਵਾਲਿਆਂ ਤੇ ਸਹੀ ਢੁਕਦੀਆਂ ਨੇ। ਬੇਅਦਬੀ ਦਲ ਵਾਲਿਆਂ ਵੱਲੋਂ ਇੱਕ ਡਰਾਮਾ ਰਚਿਆ ਗਿਆ ਸੀ, ਅਸੀਂ ਜਥੇਦਾਰਾਂ ਤੋਂ ਆਪਣੀ ਮਨਮਰਜ਼ੀ ਦੇ ਫੈਸਲੇ ਕਰਾ ਲਵਾਂਗੇ, ਜਥੇਦਾਰ ਸਾਡੀ ਜੇਬ 'ਚ ਨੇ, ਜਦੋਂ ਮਰਜ਼ੀ ਬਾਹਰ ਕੱਢ ਲਈਏ, ਜਦੋਂ ਮਰਜ਼ੀ ਪਾ ਲਈਏ। ਜੋ ਸੌਦਾ ਸਾਧ ਨੂੰ ਮੁਆਫੀ ਵਾਲੀ ਘਟਨਾ ਸੀ, ਉਹਦੇ ਵਿੱਚ ਉਹਨਾਂ ਦਾ ਹੱਥ ਸੀ। ਉਹ ਬੇਅਦਬੀ ਹੋਈ ਆ, ਉਹਦੇ ਵਿੱਚ ਉਹਨਾਂ ਦਾ ਪੂਰਾ ਰੋਲ ਸੀ। ਗੋਲੀਆਂ ਚੱਲੀਆਂ, ਉਹਨਾਂ ਦੇ ਵਿੱਚ ਉਹਨਾਂ ਦਾ ਪੂਰਾ ਹੱਥ ਸੀ। ਗਿਆਨੀ ਹਰਪ੍ਰੀਤ ਸਿੰਘ ਨੂੰ ਬੇਇੱਜ਼ਤ ਕਰਕੇ ਜਿਸ ਤਰੀਕੇ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਕੀਤਾ, ਕੁਰਬਾਨੀਆਂ ਤੋਂ ਬਾਅਦ ਪਾਰਟੀ ਖੜੀ ਹੋਈ ਹੈ। ਸੱਤ ਮੈਂਬਰੀ ਕਮੇਟੀ ਬਣਾਈ ਗਈ ਕਿ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰੇਗੀ। ਬਾਣੀ ਦੀਆਂ ਇਹ ਮਹਾਨ ਸਤਰਾਂ ਅੱਜ ਬੇਅਦਬੀ ਦਲ ਵਾਲਿਆਂ ਤੇ ਸਹੀ ਢੁਕਦੀਆਂ ਨੇ। ਪਿਛਲੇ ਕੁਝ ਮਹੀਨਿਆਂ ਤੋਂ ਜੋ ਬੇਅਦਬੀ ਦਲ ਵਾਲਿਆਂ ਵੱਲੋਂ ਇੱਕ ਡਰਾਮਾ ਰਚਿਆ ਗਿਆ ਸੀ, ਇਹਨਾਂ ਵੱਲੋਂ ਇੱਕ ਡਰਾਮੇ ਦੇ ਤਹਿਤ ਸੋਚਿਆ ਗਿਆ ਸੀ ਕਿ ਅਸੀਂ ਜਥੇਦਾਰਾਂ ਤੋਂ ਆਪਣੀ ਮਨਮਰਜ਼ੀ ਦੇ ਫੈਸਲੇ ਕਰਾ ਲਵਾਂਗੇ, ਕਿਉਂਕਿ ਇਹ ਸੋਚਦੇ ਆ ਕਿ ਜਥੇਦਾਰ ਸਾਡੀ ਜੇਬ 'ਚ ਨੇ, ਜਦੋਂ ਮਰਜ਼ੀ ਬਾਹਰ ਕੱਢ ਲਈਏ, ਜਦੋਂ ਮਰਜ਼ੀ ਪਾ ਲਈਏ। ਪਰ ਜਦੋਂ sukhbir badal ਉਹਨਾਂ ਨੇ ਅਕਾਲ ਤਖਤ ਦੀ ਫਸੀਲ ਦੇ ਸਾਹਮਣੇ ਖੜੇ ਹੋ ਕੇ ਇਹ ਮੰਨਿਆ ਕਿ ਜੋ ਸੌਦਾ ਸਾਧ ਨੂੰ ਮੁਆਫੀ ਵਾਲੀ ਘਟਨਾ ਸੀ, ਉਹਦੇ ਵਿੱਚ ਉਹਨਾਂ ਦਾ ਹੱਥ ਸੀ, ਜੋ ਬੇਅਦਬੀ ਹੋਈ ਆ, ਉਹਦੇ ਵਿੱਚ ਉਹਨਾਂ ਦਾ ਪੂਰਾ ਰੋਲ ਸੀ, ਜੋ ਗੋਲੀਆਂ ਚੱਲੀਆਂ, ਉਹਨਾਂ ਦੇ ਵਿੱਚ ਉਹਨਾਂ ਦਾ ਪੂਰਾ ਹੱਥ ਸੀ, ਸਾਰਾ ਕੁਝ ਮੰਨਿਆ ਤੇ ਜਥੇਦਾਰ ਸਾਹਿਬਾਨਾਂ ਵੱਲੋਂ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਇਹਨਾਂ ਨੂੰ ਸਖਤ ਸਜ਼ਾ ਸੁਣਾਈ ਗਈ। ਉਸ ਟਾਈਮ ਬਹੁਤ ਬੇਅਦਬੀ ਦਲ ਵਾਲੇ ਤੜਫੇ। ਤੜਫਣਾ ਦੇ ਵਿੱਚੋਂ ਇਹ ਨਿਕਲਿਆ ਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇਸ ਸਜ਼ਾ ਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਤੇ ਉਹਨਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਇੱਜ਼ਤ ਕਰਕੇ ਜਿਸ ਤਰੀਕੇ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਫਾਰਗ ਕੀਤਾ, ਇਹ ਕੌਮ ਨੂੰ ਭੁੱਲਿਆ ਨਹੀਂ। ਔਰ ਉਸੇ ਟਾਈਮ ਜਦੋਂ ਜਥੇਦਾਰ ਸਾਹਿਬਾਨਾਂ ਨੇ ਇਹਨਾਂ ਨੂੰ, ਬੇਅਦਬੀ ਦਲ ਵਾਲਿਆਂ ਨੂੰ ਸਜ਼ਾ ਸੁਣਾਈ, ਤਾਂ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਜਿਹੜੀ ਕੁਰਬਾਨੀਆਂ ਤੋਂ ਬਾਅਦ ਪਾਰਟੀ ਖੜੀ ਹੋਈ ਹੈ, ਉਸ ਦੀ ਪੁਨਰ ਸੁਰਜੀਤੀ ਦੇ ਲਈ ਜਥੇਦਾਰ ਸਾਹਿਬਾਨਾਂ ਵੱਲੋਂ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਕਿ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰੇਗੀ। ਜਦੋਂ ਸੱਤ ਮੈਂਬਰੀ ਕਮੇਟੀ ਦਾ ਆਗਾਜ਼ ਹੋਇਆ ਤਾਂ ਬਹੁਤ ਸਾਰੇ ਜਿਹੜੇ ਚਿੰਤਕ ਸੀ, ਸਿੱਖ ਚਿੰਤਕ ਸੀ, ਉਹਨਾਂ ਵੱਲੋਂ ਇਹ ਪ੍ਰਗਟਾਇਆ ਗਿਆ ਕਿ ਅਸੀਂ ਅਕਾਲੀ ਦਲ ਦੇ ਮੈਂਬਰ ਬਣਾਂਗੇ। ਜਿਸ ਤਰੀਕੇ ਦੇ ਨਾਲ ਫੂਲਕਾ ਸਾਹਿਬ ਵੱਲੋਂ ਵੀ ਇੱਕ ਬਿਆਨ ਆਇਆ ਕਿ ਜਦੋਂ ਇਹ ਭਰਤੀ ਸ਼ੁਰੂ ਹੋਏਗੀ, ਮੈਂ ਇਸ ਦਾ ਮੈਂਬਰ ਬਣਾਂਗਾ। ਮੈਨੂੰ ਲੱਗਦਾ ਕਿ ਇੱਕ ਹੁਲਾਰਾ ਆਇਆ ਪੰਥ ਦੇ ਵਿੱਚ ਕਿ ਸ਼ਾਇਦ ਅਕਾਲੀ ਦਲ ਮੁੜ ਸੁਰਜੀਤ ਹੋ ਰਿਹਾ।
ਪਰ ਇਹਨਾਂ ਬੇਅਦਬੀ ਦਲ ਵਾਲਿਆਂ ਨੇ, ਕਿਉਂਕਿ ਇਹ ਹੈਂਕੜ ਚ ਗੜੁੱਚ, ਇਹ ਆਪਣੀ ਚੌਧਰ ਚ ਗੜੁੱਚ, ਇਹ ਸੋਚਦੇ ਆ ਕਿ ਜਥੇਦਾਰ ਸਾਡੀ ਜੇਬ 'ਚ ਨੇ, ਜਦੋਂ ਮਰਜ਼ੀ ਬਾਹਰ ਕੱਢ ਲਈਏ, ਜਦੋਂ ਮਰਜ਼ੀ ਜੇਬ 'ਚ ਪਾ ਲਈਏ। ਉਸ ਦੇ ਗੜੁੱਚ ਇਹਨਾਂ ਵੱਲੋਂ ਉਸ ਹੁਕਮਨਾਮੇ ਦੀ ਉਲੰਘਣਾ ਕਰਕੇ ਆਪਣੇ ਵੱਲੋਂ ਭਰਤੀ ਸ਼ੁਰੂ ਕਰ ਦਿੱਤੀ। ਇੰਨੀ ਹੋ ਗਈ ਜੀ, ਲੱਖ ਹੋ ਗਈ, ਪੰਜਾਹ ਹਜ਼ਾਰ ਹੋ ਗਈ, ਦੋ ਲੱਖ ਹੋ ਗਈ, ਤਿੰਨ ਲੱਖ ਹੋ ਗਈ, ਬੋਗਸ ਭਰਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਰ ਗੁਰੂ ਦੇ ਸਿੱਖ ਗਿਆਨੀ ਰਘਬੀਰ ਸਿੰਘ ਜੀ ਆਪਣੇ ਉਸ ਸਟੈਂਡ ਤੇ ਕਾਇਮ ਰਹੇ। ਉਹਨਾਂ ਨੇ ਕਿਹਾ ਕਿ ਇਹ ਭਰਤੀ ਮਨਜ਼ੂਰ ਨਹੀਂ ਕੌਮ ਨੂੰ, ਤੁਸੀਂ ਹੁਕਮਨਾਮੇ ਦੀ ਉਲੰਘਣਾ ਕਰਦੇ ਹੋ, ਹੁਕਮਨਾਮੇ ਤੋਂ ਭਗੌੜੇ ਨਾ ਹੋਵੋ। ਪਰ ਇਹਨਾਂ ਵੱਲੋਂ ਇੱਕ ਨਾ ਮੰਨੀ ਗਈ ਤੇ ਇਹਨਾਂ ਦੇ ਖਾਸਮ ਖਾਸ ਜਿਹੜੇ ਇਹਨਾਂ ਦੇ ਕਹਾਉਂਦੇ ਆ, ਜਿਹੜੇ ਕਿ ਐਸਜੀਪੀਸੀ ਦੇ ਪ੍ਰਧਾਨ ਬਣਾਏ ਧਾਮੀ ਹੁਣੀ, ਜਿਨ੍ਹਾਂ ਨੂੰ ਕਿ ਉਸ ਨਿਗਰਾਨ ਕਮੇਟੀ ਦਾ ਚੇਅਰਮੈਨ ਲਾਇਆ ਸੀ, ਉਸ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਇੱਕ ਡਰਾਮਾ ਰਚਿਆ, ਦੋ ਮੈਂਬਰਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਜਦੋਂ ਗਿਆਨੀ ਰਘਬੀਰ ਸਿੰਘ ਵੱਲੋਂ ਫਿਰ ਦਬਕਾ ਮਾਰਿਆ ਕਿ ਤੁਸੀਂ ਅਸਤੀਫਾ ਵਾਪਸ ਲਓ, ਨਹੀਂ ਤਾਂ ਜਿਹੜੇ ਪੰਜ ਮੈਂਬਰ ਬਚਦੇ ਆ ਉਹਨਾਂ ਦੇ ਵਿੱਚੋਂ ਕਿਸੇ ਇੱਕ ਦੀ ਨਿਗਰਾਨੀ ਮੈਂ ਕਰ ਦੇਣੀ ਹੈ, ਇੱਕ ਨੂੰ ਮੋਢੀ ਬਣਾ ਦੇਣਾ ਪੰਜਾਂ ਦੇ ਵਿੱਚੋਂ। ਜਦੋਂ ਇਹ ਦੇਖਿਆ ਕਿ ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਰਹੀ ਹੈ ਅਕਾਲੀ ਦਲ ਵਾਲਿਆਂ ਨੇ, ਇਹ ਫਿਰ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ ਸਿਰਫ ਗੱਲਾਂ ਕਹਿਣ ਜੋਗੀਆਂ ਨੇ। ਇਹਨਾਂ ਵੱਲੋਂ ਇਸ ਤੋਂ ਡਰਦੇ ਮਾਰੇ ਗਿਆਨੀ ਰਘਬੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ, ਜਿਹੜੇ ਕਿ ਗੁਰੂ ਦੇ ਸਿੱਖ ਅਡੋਲ ਰਹੇ, ਉਹ ਆਪਣੀ ਉਸ ਕਰਨੀ ਤੇ ਕਿ ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰੂਗੀ, ਬੇਅਦਬੀ ਦਲ ਵਾਲੇ ਭਰਤੀ ਕਰਨ ਦੇ ਯੋਗ ਨਹੀਂ ਅਕਾਲੀ ਦਲ। ਤਾਂ ਇਹਨਾਂ ਨੇ ਹੜਬੜਾਹਟ ਦੇ ਵਿੱਚ ਕੱਲ ਬੜਾ ਸ਼ਰਮਨਾਕ ਦਿਨ ਆ ਕਿ ਦੋਹਾਂ ਗੁਰਸਿੱਖਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਤੋਂ ਇਹਨਾਂ ਨੂੰ ਲਾਂਭੇ ਕਰਕੇ ਇਹਨਾਂ ਨੇ ਨਵੇਂ ਜਥੇਦਾਰ ਉਹ ਥੋਪ ਦਿੱਤੇ, ਜਿਹੜੇ ਹੁਣ ਇਹਨਾਂ ਦੀ ਨਜਾਇਜ਼ ਭਰਤੀ, ਕਹਿੰਦੇ ਨਜਾਇਜ਼ ਭਰਤੀ ਜਿਹੜੀ ਹੈ ਉਸ ਨੂੰ ਉਹ ਜਾਇਜ਼ ਕਰਾਉਣਗੇ। ਪਰ ਜਿਹੜੀ ਗੁਰੂ ਦੀ ਉਸ ਫਸੀਲ ਦੇ ਉੱਤੇ, ਉਸ ਗੁਰੂ ਦੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਪਾਤਸ਼ਾਹ ਅਕਾਲ ਤਖਤ ਸਾਹਿਬ ਦੇ ਉੱਤੇ ਖੜ ਕੇ ਜੋ ਹੁਕਮਨਾਮਾ ਹੋਇਆ ਸੀ, ਸਿੱਖ ਉਸ ਹੁਕਮਨਾਮੇ ਦੀ ਵੇਟ ਕਰਦੇ ਆ। ਔਰ ਅੱਜ ਇਹ ਜੋ ਨਵੇਂ ਇਹਨਾਂ ਦੇ ਥਾਪੇ, ਮੈਂ ਸਮਝਦਾ ਕਿ ਜਥੇਦਾਰ ਜਿਨ੍ਹਾਂ ਨੂੰ ਇਹ ਕਹਿ ਰਹੇ ਆ ਨਵੇਂ ਥਾਪੇ, ਅੱਜ ਇਹਨਾਂ ਦੀ ਵੀ ਪਰਖ ਦੀ ਘੜੀ ਆ ਕਿ ਕੱਲ ਨੂੰ ਇਹਨਾਂ ਲਈ ਵੀ ਉਹ ਦਿਨ ਆਏਗਾ ਜਦੋਂ ਇਹ ਵੀ ਇਸੇ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਵਾਂਗ ਇਹਨਾਂ ਨੂੰ ਵੀ ਬੇਇੱਜ਼ਤ ਕਰਕੇ ਕਿਸੇ ਦਿਨ ਕੱਢਣਗੇ। ਅੱਜ ਜ਼ਰੂਰੀ ਹੈ ਕਿ ਗੁਰੂ ਦੇ ਬਣ ਜਾਓ, ਨਹੀਂ ਤਾਂ ਗੁਰੂ ਤੋਂ ਬੇਮੁਖ ਹੋਇਆਂ ਕਿਤੇ ਢੋਈ ਨਹੀਂ ਜੇ ਮਿਲਣੀ। ਅੱਜ ਅਕਾਲੀ ਦਲ ਨਹੀਂ, ਇਹ ਬੇਅਦਬੀ ਦਲ ਹੈ। ਬੇਅਦਬੀ ਦਲ ਦਾ ਕੋਈ ਵੀ ਮੈਂਬਰ ਬਣ ਕੇ ਮੈਨੂੰ ਲੱਗਦਾ ਫਕਰ ਮਹਿਸੂਸ ਨਹੀਂ ਕੀ ਕਰੇਗਾ। ਮੈਂ ਧੰਨਵਾਦ ਕਰਦਾ ਹਰਿਆਣਾ ਵਾਲਿਆਂ ਦਾ, ਜਿਨ੍ਹਾਂ ਨੇ ਇਸ ਬੇਅਦਬੀ ਦਲ ਦੀ ਘਿਨਾਉਣੀ ਹਰਕਤ ਲਈ ਇਹਨਾਂ ਦੇ ਮੂੰਹ ਦੇ ਉੱਤੇ ਅਸਤੀਫੇ ਮਾਰੇ। ਹੋਰ ਵੀ ਜਿਹੜੇ ਜਾਗਦੀ ਜ਼ਮੀਰ ਵਾਲੇ ਗੁਰਸਿੱਖ ਬੈਠੇ ਨੇ ਅਕਾਲੀ ਦਲ ਦੇ ਵਿੱਚ, ਉਹ ਇਹਨਾਂ ਬੇਅਦਬੀ ਦਲ ਵਾਲਿਆਂ ਤੋਂ ਜਿੰਨੀ ਛੇਤੀ ਹੋ ਸਕੇ ਖਹਿੜਾ ਛਡਾ ਲਓ, ਨਹੀਂ ਤਾਂ ਕੌਮ ਨੇ ਤੁਹਾਨੂੰ ਵੀ ਮਾਫ ਨਹੀਂ ਕਰਨਾ, ਕਿਉਂਕਿ ਅੱਜ ਇਹਨਾਂ ਦਾ ਹਾਲ ਮੱਸੇ ਰੰਗੜ ਤੋਂ ਵੀ ਭੈੜਾ ਹੋਣ ਵਾਲਾ ਹੈ। ਔਰ ਜਿਸ ਤਰੀਕੇ ਦੀ ਇਹਨਾਂ ਨੇ ਸਾਡੇ ਗੁਰਧਾਮਾਂ ਦੀ ਬੇਅਦਬੀ ਕੀਤੀ ਆ, ਜਿਸ ਤਰੀਕੇ ਦੇ ਨਾਲ ਸਾਡੇ ਸਰਵਉੱਚ ਅਸਥਾਨਾਂ ਨੂੰ ਇਹਨਾਂ ਨੇ ਲੋਕਾਂ ਦੇ ਵਿੱਚ ਜੱਗ ਹਸਾਈ ਕਰਾਈ ਹੈ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਕਰਾਈ ਹੋਣੀ ਹੈ। ਸੋ ਅੱਜ ਸਿਰ ਜੋੜ ਕੇ ਬੈਠਣ ਦਾ ਸਮਾਂ ਸਾਰੀਆਂ ਪਾਰਟੀਆਂ ਲਈ ਕਿ ਆਪਾਂ ਆਪਣੇ ਗੁਰਧਾਮਾਂ ਨੂੰ, ਆਪਣੇ ਮਹਾਨ ਸੰਸਥਾਵਾਂ ਅਕਾਲ ਤਖਤ ਸਾਹਿਬ ਨੂੰ ਇਹਨਾਂ ਬੇਅਦਬੀ ਦਲ ਵਾਲਿਆਂ ਤੋਂ ਆਪਾਂ ਆਜ਼ਾਦ ਕਰਾਈਏ। ਸਿੱਖੀ ਦੀ ਚੜ੍ਹਦੀ ਕਲਾ ਲਈ, ਸਿੱਖੀ ਦੇ ਸਰਬਪੱਖੀ ਵਿਕਾਸ ਦੇ ਲਈ ਅੱਜ ਜ਼ਰੂਰੀ ਹੈ ਕਿ ਆਪਾਂ ਇਹ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਈਏ ਤੇ ਇਸ ਬੇਅਦਬੀ ਦਲ ਵਾਲਿਆਂ ਨੂੰ ਇਸ ਤੋਂ ਭਜਾਈਏ। ਧੰਨਵਾਦ।